Welcome ਆ ਜੀ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਕਹਿੰਦੇ ਅੱਜ ਆਪਾਂ ਆਏ ਹੋਏ ਆ fatehgarh ਸਾਹਿਬ। ਕਿਉਂ ਰਾਮੂ, ਠੀਕ ਹੈ ਜੀ?
ਠੀਕ ਆ, ਵਧੀਆ।
ਹੋਰ ਸੇਵਾ ਜੀ?
ਹਾਂ ਹਾਂ, ਸੇਵਾ ਕਰ ਲਈ ਮੈਂ ਕਿਹਾ।
ਹਾਂ, ਠੀਕ ਆ। ਆਉਂਗਾ ਐਤਕੀਂ ਤਾਂ?
ਹਾਂ ਹਾਂ।
ਬਸ ਠੀਕ ਆ। ਤੇ ਇੱਧਰ ਆਪਣਾ ਬਾਈ ਤੱਤੂ। ਹੋਰ ਜੀ, ਕੀ ਕਹਿਣਾ ਚਾਹੁੰਦੇ ਦਰਸ਼ਕ ਵੀਰਾਂ ਨੂੰ ਜੀ?
ਮੈਂ ਪਤਾ ਹੀ ਕਹਿਣਾ ਚਾਹੁੰਦੇ, ਆਓ ਸੇਵਾ ਕਰੋ ਇੱਥੇ।
ਹਾਂ, ਲੋਟ ਆਈ। ਤੇ ਕਹਿੰਦੇ ਬਰਤਨਾਂ ਜਿੱਥੇ ਕਰਦੇ ਨੇ ਸਾਫ਼ ਤੇ ਉੱਥੇ ਲਾਉਣਾ ਕਹਿੰਦੇ ਫਰਸ਼ ਐਤਕੀਂ। ਲਓ ਜੀ, ਚੈੱਕ ਕਰੋ।
ਬਰੀਕ ਜੀ ਬਾਈ, ਤਾਂ ਚੱਕਦਾ।
ਫਰਸ਼ ਵਾਲੀ ਜਗ੍ਹਾ ਵੀ ਦਿਖਾ ਦੀ ਇੱਧਰ।
ਹੈਂ? ਠੀਕ ਆ, ਠੀਕ ਆ। ਓਕੇ ਆ।
ਪਹਿਲਾਂ ਐ ਸੀ।
ਹੈ? ਕਿਵੇਂ?
ਪਹਿਲਾਂ ਕਿ ਐ ਸੀ ਜਗ੍ਹਾ, ਹੁਣ ਐ ਬਣਾਤੀ ਫਰਸ਼ ਲਾ ਕੇ।
ਬਸ ਠੀਕ ਆ।
ਲਾ ਰਹੇ ਆ ਇੱਥੇ।
ਬਸ ਠੀਕ ਆ ਜੀ।
ਆਏ ਸਾਲ ਕੋਈ ਨਾ ਕੋਈ ਚੀਜ਼
ਨਵੀਂ ਤਕਨੀਕ ਕੱਢਦੇ ਆ ਸਭ।
ਠੀਕ ਆ। ਆ ਬੋਰ ਜਿਹਾ ਵੀ ਕਰਨ ਲਾਤਾ ਰਾਮੂ।
ਹੋਰ ਬੋਰ ਵੀ ਕਰਦੇ ਪੱਕੇ ਇੱਥੇ।
ਲਓ ਜੀ, ਕਹਿੰਦੇ ਬੋਰ ਵੀ ਕਰਨ ਲਾਤਾ। ਹੋ ਜਾਊਗਾ ਉਹਨੂੰ?
ਬਹੁਤ ਔਖਾ ਸੀ।
ਰਾਮੂ, ਹੋ ਜੂ?
ਹਾਂ ਲੈ।
6-7 ਦਿਨ ਰਹਿ ਗਏ ਬਸ।
ਉਸ ਦਿਨ ਬੋਰ ਵੀ ਹੋ ਜੂ।
ਠੀਕ ਆ। ਸੇਵਾ ਪੂਰੀ ਜ਼ੋਰਾਂ ਤੇ ਚੱਲਦੀ ਆ। ਫਿਰ ਮੁੰਡੋ ਕਹਿੰਦੇ ਇੱਥੇ ਬੋਰ ਵੀ ਕਰਨ ਲੱਗ ਗਏ ਤੇ ਇੱਧਰ ਟੋਆ ਪੱਟ ਗਏ ਸੀ ਪਹਿਲਾਂ, ਠੀਕ ਆ। ਤੇ ਇੱਧਰ ਕਹਿੰਦੇ ਫਰਸ਼ ਲਾਉਣਾ ਹੈ ਸੀ ਆਪਾਂ ਸਾਰੇ ਸੇਵਾਦਾਰ ਕਹਿੰਦੇ। ਆਹ ਦੇਖੋ ਨੋਨੀ, ਨੋਨੀ ਪੂਰੀ ਸੇਵਾ ਕਰਦਾ ਐਤਕੀਂ, ਕਹਿੰਦੇ ਆਉਂਦਾ ਨਹੀਂ ਇਹ। ਲਓ ਜੀ, ਤੇ ਆਪਾਂ ਬਾਬਾ ਮੋਤੀ ਮਹਿਰੇ ਦੇ ਗੁਰਦੁਆਰੇ ਮੱਥਾ ਟੇਕ ਕੇ ਸੀ ਤੇ ਮੈਂ ਤੇ ਨੋਨੀ ਕਹਿੰਦੇ ਆਪਾਂ ਲੰਗਰ ਦੀ ਰਾਮੂ ਵਰਗੇ ਸੇਵਾ ਕਰੀ ਜਾਂਦੇ ਆ। ਤੇ ਨੋਨੀ ਬਾਈ ਕਹਿੰਦਾ ਆਪਾਂ ਮੱਥਾ ਟੇਕ ਚੱਲੀਏ। ਤੇ ਆਜੋ, ਤੇ ਉੱਧਰ ਰਾਮੂ ਵਰਗੇ ਕਹਿੰਦੇ ਫੋਨ ਲਾਈ ਜਾਂਦੇ ਆ। ਲਓ ਜੀ ਫਿਰ ਮੁੰਡੋ, ਕਹਿੰਦੇ ਇੱਟਾਂ ਵੀ ਆ ਗਈਆਂ ਤੇ ਆਜੋ ਚੈੱਕ ਕਰੀਏ ਆਪਾਂ। ਲਓ ਜੀ ਫਿਰ ਮੁੰਡੋ, ਕਹਿੰਦੇ ਇੱਟਾਂ ਚਿਣਨ ਲੱਗ ਗਏ ਸੀ ਮਿਸਤਰੀ ਸਾਹਿਬ। ਲਓ ਜੀ ਫਿਰ ਰਾਮੂ ਕਹਿੰਦੇ ਦੁਰਮਟ ਲਾਉਣ ਲਾਤਾ। ਕਿਉਂ ਰਾਮੂ? ਤੇ ਇੱਧਰ ਕਹਿੰਦੇ ਪੂਰਾ ਲਾਤਾ, ਇੱਟਾਂ ਪੂਰੀਆਂ ਵਧੀਆ ਲਾਤੀਆਂ ਕਹਿੰਦੇ, ਇਹਦੇ ਉੱਤੇ ਫਿਰ ਘੋਲੂਆ ਪਾ ਦੇਣਾ।
ਵੀਡੀਓ ਵਾਲੇ ਸਾਰੇ ਬਾਹਰ ਨਿਕਲੋ। ਕੰਮ ਕਰਨ ਦਾ ਦਿਨ ਹੈ, ਵੀਡੀਓ ਬਣਾਉਣ ਦਾ ਟਾਈਮ ਨਹੀਂ। ਹੋਰ ਸੇਵਾ ਕਰਨੀ ਕਿ ਵੀਡੀਓ ਬਣਾਉਣੀ ਹੈ?
ਲਓ ਜੀ ਫਿਰ ਮੁੰਡੋ, ਚਿਣਤੀਆਂ ਕਹਿੰਦੇ ਇੱਟਾਂ।
ਗੱਡੀਆਂ ਨਾ ਲਿਆਵੇ, ਤੁਸੀਂ ਜਾ ਕੇ ਉੱਥੇ ਹੀ ਬਹਿ ਗਏ, ਮਾਂ ਦੇ ਪੁੱਤ ਜੀ ਲਾ ਲਿਓ ਉੱਥੇ।
ਲਓ ਫਿਰ ਮੁੰਡੋ, ਪੂਰਾ ਓਕੇ ਕੰਮ ਕਰਤਾ, ਬਸ ਕੱਲਾ ਘੋਲੂਆ ਰਹਿ ਗਿਆ ਪਾਉਣ ਵਾਲਾ।
ਆ ਕਹਿੰਦੇ ਦੋ ਸੇਵਾਦਾਰ ਕਹਿੰਦੇ ਥੱਕ ਗਏ। ਰਾਮੂ, ਦੋ ਸੇਵਾਦਾਰ ਥੱਕ ਗਏ ਯਾਰ।
ਇਹ ਤਾਂ ਗਜਰੇਲਾ ਖਾਣ ਨੂੰ ਬੈਠਿਆ। ਇਹ ਤਾਂ ਥੱਕ ਕੇ ਦੇਖ ਕੇ ਜਮਾ ਐ ਕਰੀ ਜਾਂਦਾ।
ਜਮਾ ਥੱਕ ਗਏ, ਥੱਕ ਗਏ, ਹੰਭ ਚੁੱਕੇ ਆਏ ਹੁਣ।
ਗਜਰੇਲਾ ਖਾਣ ਨੂੰ ਬੈਠਾ ਤਾ, ਕਹਿੰਦਾ ਬਾਬਾ ਗਜਰੇਲਾ ਲੈ ਕੇ ਆਊਗਾ।
ਗਜਰੇਲਾ ਖਾਣਾ ਕਹਿੰਦੇ ਸੀ, ਐਤਵਾਰ ਬਣਾਓ ਕਹਿੰਦੇ ਸਾਨੂੰ।
ਚੱਲ ਕੋਈ ਨਾ।
ਹੋਰ ਇਹਨਾਂ ਖਵਾਓ ਯਾਰ, ਮਾੜੀ ਮੋਟੀ ਐਨਰਜੀ ਹੋਵੇ ਇਹਨਾਂ ਚ।
ਪਲੰਬਰ ਵੀ ਆ ਗਿਆ।
ਐ ਕਰੋ।
ਐ ਹੱਥ ਕੱਟੋ।
ਇਹ ਕਿੰਨਾ ਘੱਟ ਹੋ ਗਿਆ ਓਏ, ਦੇਖਦੇ ਦੇਖਦੇ ਨਾ।
ਪਰਚੀ ਆ ਪਾਇਪ ਦੇ ਆਹ ਭੰਨ ਤੇ ਸੀਵਰੇਜ ਓਏ, ਸਾਰਾ ਮਾਲ ਹੀ ਇੱਥੇ ਹੋਊ। ਇਹਦੇ ਵਿੱਚ ਮਾਲ ਨਾ ਭੰਨ ਦੇਣ ਮੁੜ ਕੇ।
ਲਓ ਫਿਰ ਮੁੰਡੇ ਕਹਿੰਦੇ ਰਾਮੂ ਵਰਗੇ ਨੇ ਮਾਰਤਾ ਸੀ ਝਾੜੂ, ਠੀਕ ਆ। ਤੇ ਹੁਣ ਇਹਦੇ ਉੱਤੋਂ ਦੀ ਪਾਉਣ ਲੱਗੇ ਸੀ ਘੋਲੂਆ ਮਿਸਤਰੀ। ਕਹ ਰਾਮੂ, ਵਧੀਆ ਬਣ ਗਿਆ?
ਬਣ ਗਈ ਗੱਲ। ਆ ਭਾਂਡੇ ਧੋਣ ਲੱਗੇ ਤਾਂ ਲੜ ਲਿਆ ਕਰੋ।
ਹਾਂ, ਚੱਲ ਕਹਿ ਮਿਸਤਰੀਆਂ ਨੂੰ ਘੋਲੂਆ ਪਾਉਣਾ।
ਵਾ ਪਾਉਨੇ ਆ, ਉਹ ਤੇਰਾ ਬਾਈ ਉਹ ਬਸ ਨੀਰੀ ਪਾ ਲਾਂਦੇ ਨੇ।
ਠੀਕ ਆ। ਲਓ ਜੀ, ਕਹਿੰਦੇ ਕੰਮ ਸ਼ੁਰੂ ਕਰਤਾ, ਪੂਰੇ ਜੋਰਾਂ ਸ਼ੋਰਾਂ ਤੇ ਚੱਲਦੀ ਹੈ ਸੇਵਾ। ਤੇ ਨੋਨੀ ਰਾਮੂ ਵਰਗੇ ਪੂਰੇ ਲੱਗੇ ਪਏ ਆ ਕਹਿੰਦੇ, ਤੇ ਉਧਰ ਰੈਂਪ ਪੂਰਾ ਤਿਆਰ ਹੋਈ ਜਾਂਦਾ ਕਹਿੰਦੇ। ਲਓ ਜੀ, ਕਹਿੰਦੇ ਘੋਲੂਆ ਪਾਉਣ ਲੱਗ ਗਏ ਸੀ ਤੇ ਇੱਧਰ ਰੈਂਪ ਬਣਾਤਾ ਮਿਸਤਰੀ ਨੇ, ਤੇ ਉਧਰ ਕਹਿੰਦੇ ਪਲੰਬਰ ਸਾਹਿਬ ਲੱਗੇ ਪਏ ਆ।
ਸੱਤ ਕਬੜ ਦੇ ਉੱਚੀ।
ਲਓ ਜੀ ਤੱਤੂ, ਆ ਦੋ ਪਲੇਅਰ ਕਿਵੇਂ ਬਹਿ ਗਏ?
ਹੱਥ ਖੜੇ ਕਰਦੇ।
ਉਹ ਮੰਨ ਲਿਆ ਕਰ, ਜਾਂਦਾ ਰਹੇਗਾ। ਨਹੀਂ, ਉੱਥੇ ਖੜਨਗੇ ਫਿਰ ਉੱਥੇ ਘਰੇ ਦੇ ਲਾਉਣੇ ਆ ਉਹ ਸਾਹਮਣੇ। ਉਹ ਐ ਕਰ ਬੱਬੀ, ਉਹ ਬੱਬੀ, ਇਹਦੇ ਨਾਲ ਦੇ ਲਾ।
ਲਓ ਜੀ, ਕਹਿੰਦੇ ਪੇਟ ਪੂਜਾ ਕਰਨ ਲੱਗ ਗਏ।
ਹੈ ਉਹਦਾ ਮੂੰਹ ਦੋਨੋਂ ਲਾਈ ਵੀ ਆ।
ਰਾਮੂ, ਕੰਮ ਖੜ ਗਿਆ।
ਜਲਪੁਰੀ ਖਾਓ।
ਬੇਲਪੁਰੀ ਵਾਲਾ।
ਭਈਏ ਦੀ ਫੇਵਰੇਟ।
ਹਾਂ, ਗਿੱਲ ਦਾ ਡੈਡੀ ਕੰਮ ਕਰਦਾ, ਦੇਖੋ ਤੁਸੀਂ ਕੱਲਾ।
ਤੁਸੀਂ ਤਾਂ ਸਾਰੇ ਵਿਹਲੇ ਖੜੇ ਹੋ।
ਹਾਂ
ਪਾਣੀ ਲੋੜ ਦਾ ਹੀ ਪਾਣੀ ਡੋਲਤਾ।
ਹਾਂ, ਚਾਈ ਵਾਲਾ ਉਹਦਾ। ਲਓ ਫਿਰ ਮੁੰਡਿਓ, ਕਹਿੰਦੇ ਘੋਲੂਆ ਕਹਿੰਦੇ ਪਾਤਾ।
ਪੂਰੇ ਓਕੇ ਕੰਮ ਬਣਾਤਾ। ਚੈੱਕ ਕਰੋ। ਕਾਲੀ ਆਉਂਦੀ ਇੱਧਰ ਤਾਂ, ਕਾਲੀ ਆਉਂਦੀ ਵੀਡੀਓ। ਲਓ ਫਿਰ ਮੁੰਡੋ, ਕਹਿੰਦੇ ਰਾਮੂ ਵਰਗੇ ਕੰਮ ਨਿਬੇੜਿਆ ਸੀ ਸਾਰਾ। ਕਿਉਂ ਰਾਮੂ, ਮੱਥਾ ਟੇਕਣ ਚੱਲੀਏ?
ਹਾਂ, ਬਾਬੇ ਮੱਥਾ ਟੇਕਣਾ ਜ਼ਰੂਰੀ ਆ।
ਅੱਛਾ, ਤੇ ਕਿਹੜੇ ਕਿਹੜੇ ਗੁਰਦੁਆਰੇ ਟੇਕ ਲਈਏ?
ਹੈਂ?
ਕਿਹੜੇ ਕਿਹੜੇ ਚ?
ਹੁਣ ਤਾਂ ਆਪਾਂ ਇੱਕ ਦੋ ਜੀ ਟੇਕਾਂਗੇ।
ਠੀਕ ਆ।
ਹਾਂ, ਉਹ ਲੰਗਰ ਨਾਲ ਆਏ ਉਹ ਸਾਰੇ ਟੇਕ ਲਾਂਗੇ।
ਹਾਂ, ਹੁਣ ਤਾਂ ਆਥਣ ਹੋ ਗਿਆ ਇੱਕ। ਲਓ ਜੀ, ਤੇ ਮੱਥਾ ਟੇਕਿਆ ਸੀ ਨੋਨੀ ਡਾਊਨ, ਤੇ ਹੁਣ ਆਪਾਂ ਚੱਲਦੇ ਆ ਘਰ ਨੂੰ।
ਘਰ ਨੂੰ ਫ੍ਰੀ ਹੋ ਗਏ।
ਫ੍ਰੀ ਹੋ ਗਏ ਕਹਿੰਦੇ। ਕੰਮ ਓਕੇ ਕਰਤਾ।
ਓਕੇ, ਓਕੇ।
ਲੰਗਰ ਦਾ, ਹਾਲ ਦਾ। ਇਹਦੇ ਬਰਤਨ ਵਧੀਆ ਮਾਂਜਣਗੇ ਮੁੰਡੇ, ਹੈਨਾ?
ਬਰਤਨਾਂ ਵੱਲੋਂ ਪੂਰੀ ਤਰ੍ਹਾਂ ਗੱਲਬਾਤ
ਹਾਂ। ਤੇ ਕਹਿੰਦੇ ਚਲੋ ਹੁਣ ਬਾਜ਼ਾਰ ਤੇ ਗੇੜਾ ਕੱਢ ਆਈਏ।
ਜੱਟ ਗੇੜਾ ਕੱਢ ਕੇ ਮੈਂ ਕਹਿੰਦਾ ਆਪਾਂ ਵਾਪਸ ਨਾ ਚੱਲ ਵੜੀਏ।
ਚਲ ਆਇਆ ਓਏ। ਆਓ ਫਿਰ ਮੁੰਡਿਓ, ਕਹਿੰਦੇ ਗੱਡੀ ਵੀ ਆ ਗਈ। ਠੀਕ ਆ ਰਾਮੂ, ਰਾਮੂ, ਆ ਪਾਈਪ ਜੀ ਫੇਰ ਧਰ ਲਈ ਓਏ। ਆ ਜਾਓ ਮੁੰਡਿਓ, ਚੱਲੀਏ ਹੁਣ ਪਿੰਡ ਨੂੰ। ਲਓ ਜੀ, ਆਪਾਂ ਆ ਗਏ ਸੀ ਗੁਰਦੁਆਰਾ ਜੋਤੀ ਸਰੂਪ ਤੇ ਰਾਮੂ ਵਰਗੇ ਆਉਂਦੇ ਤੇ ਆਪਾਂ ਗੱਡੀ ਕਹਿੰਦੇ ਖੜਾਤੀ ਸੀ। ਖਿੱਚਦੀ, ਖਿੱਚਦੀ, ਖਿੱਚਦੀ। ਆ ਨਵਾਂ ਲੈ ਲਿਆ ਕਹਿੰਦੇ ਬੁਲਟ। ਵਧਾਈਆਂ ਦੇ ਦੋ, ਉਹ ਵਧਾਈਆਂ ਦੇ ਦੋ, ਵਧਾਈਆਂ ਦੇ ਦੇ ਸਾਰਿਆਂ ਨੂੰ। ਨਵਾਂ ਲੈ ਲਿਆ ਬੁਲਟ ਕਹਿੰਦੇ। ਬਸ ਫੋਟੋ ਰੱਖ ਚਾ ਦਿਖਾ ਦਾਂਗੇ। ਲਓ ਫਿਰ ਮੁੰਡੋ, ਕਹਿੰਦੇ ਸਾਰਿਆਂ ਨੇ ਲੰਗਰ ਪਾਣੀ ਛਕ ਲਿਆ। ਕਿਉਂ ਰਾਮੂ?
ਠੀਕ ਆ, ਠੀਕ ਆ। ਠੀਕ ਆ, ਠੀਕ ਆ, ਜੱਟਾ ਬਈ,
ਹਾਂ।
ਦਰਸ਼ਨ ਹੋ ਗਏ ਵਧੀਆ ਸਾਰਿਆਂ ਦੇ।
ਦਰਸ਼ਨ ਹੋ ਗਏ ਕਹਿੰਦੇ ਨੋਨੇ ਵਰਗੇ, ਕਹਿੰਦੇ ਵਧੀਆ ਹੋ ਗਏ। ਐਤਕੀਂ ਨੋਨੀ ਚੋਬਰ ਫੇਰ ਆਊਗਾ।
ਆਵਾਂਗੇ, ਆਵਾਂਗੇ।
ਆਇਆ ਰਾਮੂ, ਆਇਆ।
ਇੱਥੇ ਕਰੇਗਾ? ਇੱਥੇ ਹੋਇਆ।
ਆਇਆ ਰਾਮੂ ਓਏ।
ਪੂੰਜੇ ਲੱਗਣ ਦੇ ਮੈਨੂੰ।
ਲਓ ਫਿਰ ਮੁੰਡੇ ਸਾਰੇ ਕਹਿੰਦੇ ਸੌਂ ਗਏ।
ਪੂਰਾ ਲੈ ਕੇ ਪੈਂਦਾ ਇਹ।
ਹਾਂ।
ਉਹ ਭਈਏ ਵਾਲਾ।
ਇੱਧਰ ਰੱਬ ਕਰੇ ਟੂਰਨਾਮੈਂਟ ਦੇਖਦੇ ਆ, ਬਾਕੀ ਸਾਰੇ ਸੌਂ ਗਏ। ਰਾਮ, ਕਿੰਨੇ ਕੁ ਵਜੇ ਪਹੁੰਚ ਜਾਂਗੇ ਓਏ?
ਪਹੁੰਚ ਜਾਂਗੇ 9, 9:30।
ਤੇ ਆ ਮਨੋਰੰਜਨ ਕਰ ਲਈ ਕਹਿੰਦੇ ਟੂਰਨਾਮੈਂਟ ਦੇਖਣ ਲੱਗ ਗਏ।
ਹੋਰ ਵਿਹਲੇ ਬੈਠੇ ਸੀ।